ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਨੂੰ ਉਹ ਪੰਜ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਕੇ ਆਪਣੀ ਡੇਲੀ ਰੂਟੀਨ ਦੇ ਵਿੱਚ ਅਪਣਾ ਕੇ ਆਪਣੀ ਜ਼ਿੰਦਗੀ ਨੂੰ ਟੋਟਲੀ ਬਦਲ ਸਕਦੇ ਆ। ਤੁਹਾਡੀ ਜਿਹੜੀ ਕੰਡੀਸ਼ਨ ਹੈਗੀ ਆ ਉਹ ਸੁਧਰ ਜਾਊਗੀ। ਤੁਸੀਂ ਚਾਹੇ ਮੇਲ ਹੋ, ਫੀਮੇਲ ਹੋ, ਤੁਸੀਂ ਵਿਦਿਆਰਥੀ ਹੋ, ਕੰਮਕਾਰ ਕਰਦੇ ਹੋ, ਤੁਸੀਂ ਹਾਊਸ ਵਾਈਫ ਹੋ, ਕੋਈ ਵੀ ਬੰਦਾ ਅਗਰ ਇਹਨਾਂ ਪੰਜ ਗੱਲਾਂ ਤੇ ਚੱਲਣਾ ਸ਼ੁਰੂ ਕਰ ਦੇਵੇ, ਅਪਣਾ ਲਵੇ ਆਪਣੀ ਜ਼ਿੰਦਗੀ ਦੇ ਵਿੱਚ, ਤੇ ਉਹਨਾਂ ਜਿਹੜੀ ਮੌਜੂਦਾ ਹਾਲਤ ਹੈਗੀ ਉਹ ਸੁਧਰ ਜਾਊਗੀ ਤੇ ਨਾਲ ਦੀ ਨਾਲ ਉਹਨਾਂ ਦੇ ਪਰਿਵਾਰ ਦੀ ਹਾਲਤ ਵੀ ਸੁਧਰੂਗੀ, ਕਿਉਂਕਿ ਇਹ ਗੱਲਾਂ ਬਹੁਤ ਹੀ ਜ਼ਰੂਰੀ ਹੁੰਦੀਆਂ ਹੈਗੀਆਂ ਛੋਟੀਆਂ ਛੋਟੀਆਂ, ਪਰ ਇਹਨਾਂ ਨੂੰ ਤੁਸੀਂ ਜ਼ਰੂਰ ਫੋਲੋ ਕਰਿਓ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਦੋਸਤੋ, ਮੈਂ ਹਾਂ ਨਵ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Nav videos. ਅਗਰ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤੇ ਜਿਹੜਾ ਪੇਜ ਹੈਗਾ ਉਹਨੂੰ ਫੋਲੋ ਕਰ ਦਿਓ। ਅਗਰ ਤੁਸੀਂ YouTube ਤੇ ਦੇਖ ਰਹੇ ਹੋ ਤੇ YouTube ਦੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ। ਤੇ ਬਹੁਤ ਹੀ ਸੂਝਵਾਨ ਦੋਸਤ ਇਹ ਵੀਡੀਓਜ਼ ਦੇਖਦੇ ਹੈਗੇ ਆ ਤੇ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ, ਉਹਦੇ ਨਾਲ ਸਾਨੂੰ ਹੋਰ ਮੋਟੀਵੇਸ਼ਨ ਮਿਲਦੀ ਆ, ਅਸੀਂ ਤੁਹਾਡੇ ਤੋਂ ਵੀ ਬਹੁਤ ਜ਼ਿਆਦਾ ਹੋਰ ਚੀਜ਼ਾਂ ਸਿੱਖ ਸਕਦੇ ਹਾਂ ਤੇ ਨਵੀਂ ਵੀਡੀਓਜ਼ ਬਣਾ ਸਕਦੇ ਹਾਂ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਵੀ ਉਹ ਪੰਜ ਗੱਲਾਂ ਕਿਹੜੀਆਂ ਹੈਗੀਆਂ ਜਿਹੜੀਆਂ ਕਿ ਹਰੇਕ ਇਨਸਾਨ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣੀਆਂ ਚਾਹੀਦੀਆਂ ਤੇ ਆਪਣੀ ਜ਼ਿੰਦਗੀ ਉਹ ਬਦਲ ਸਕਦਾ। ਪਹਿਲੀ ਜਿਹੜੀ ਸਭ ਤੋਂ ਗੱਲ ਹੈਗੀ ਕਿ ਪੜ੍ਹਾਈ ਤੇ ਸਿਖਲਾਈ ਨੂੰ ਹਮੇਸ਼ਾ ਹੀ ਰੈਗੂਲਰ ਰੱਖਣਾ ਚਾਹੀਦਾ ਹੈਗਾ। ਨਾਰਮਲੀ ਕੀ ਕਰਦੇ ਜ਼ਿਆਦਾਤਰ ਲੋਕ, ਜਦੋਂ ਆਪਣੀ ਗ੍ਰੈਜੂਏਸ਼ਨ ਵਗੈਰਾ ਜਦੋਂ ਵੀ ਪੜ੍ਹਾਈ ਪੂਰੀ ਹੁੰਦੀ ਹੈਗੀ ਆ, ਉਸ ਤੋਂ ਬਾਅਦ ਪੜ੍ਹਾਈ ਦੇ ਨਾਲ ਉਹ ਟੁੱਟ ਜਾਂਦੇ ਆ ਤੇ ਕੰਮਕਾਰ ਦੇ ਵਿੱਚ ਪੈ ਜਾਂਦੇ ਹੈਗੇ ਆ। ਇੱਥੇ ਆਪਾਂ ਜਿਹੜੀ ਪੜ੍ਹਾਈ ਜਾਂ ਲਿਖਾਈ ਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੀਆਂ ਆਪਾਂ ਅਕੈਡਮਿਕ ਕਿਤਾਬਾਂ ਪੜ੍ਹਦੇ ਹਾਂ ਉਹਦੇ ਨਾਲ ਹੀ ਜੁੜੇ ਰਹਿਣਾ। ਹੋਰ ਵੀ ਜ਼ਿੰਦਗੀ 'ਚ ਬਹੁਤ ਸਾਰੀਆਂ ਆਪਾਂ ਨੂੰ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹੈਗੀਆਂ। ਕਿਸੇ ਦੀ ਜੀਵਨੀ ਹੋ ਗਈ ਸਿੱਖਣ ਨੂੰ, ਕਿਸੇ ਨੂੰ ਆਪਾਂ ਲਾਈਫ ਦੇ ਬਾਰੇ ਜਾਂ ਕੋਈ ਕੰਮਕਾਜ ਦੀ ਪ੍ਰਤੀ, ਮਤਲਬ ਕਿ ਇੱਦਾਂ ਦੇ ਬਹੁਤ ਸਾਰੇ ਕੋਰਸਸ ਹੁੰਦੇ ਨੇ ਔਨਲਾਈਨ, ਜਿਹੜੀਆਂ ਆਪਣੀ ਜਿਹੜੀ ਸਕਿੱਲ ਡਿਵੈਲਪਮੈਂਟ ਹੁੰਦੀ ਹੈਗੀ ਆ, ਡਿਜੀਟਲ ਸਿੱਖਿਆ ਜਿਵੇਂ ਆਪਾਂ ਕਹਿ ਦਈਏ, ਤੁਸੀਂ ਕਿਸੇ ਵੀ ਕੰਮ ਦੇ ਵਿੱਚ ਹੋ, ਤੁਸੀਂ ਡਾਕਟਰ ਹੋ, ਇੰਜੀਨੀਅਰ ਹੋ ਜਾਂ ਤੁਸੀਂ ਹੋਰ ਕੋਈ ਸਰਵਿਸ ਕਰਦੇ ਹੋ, ਤੇ ਉਹਦੇ ਨਾਲ ਸੰਬੰਧਿਤ ਬਹੁਤ ਸਾਰੇ ਕੋਰਸਸ ਹੁੰਦੇ ਹੈਗੇ ਆ ਜਿਨ੍ਹਾਂ ਨੂੰ ਤੁਸੀਂ ਸਿੱਖ ਕੇ ਆਪਣੇ ਆਪ ਨੂੰ ਅਪਗ੍ਰੇਡ ਕਰ ਸਕਦੇ ਆ, ਆਪਣੀ ਸਕਿੱਲਸ ਨੂੰ ਅਪਗ੍ਰੇਡ ਕਰ ਸਕਦੇ ਆ। ਅਗਰ ਤੁਸੀਂ ਕਿਸੇ ਬੰਦੇ ਦੀ ਜੀਵਨੀ ਬਾਰੇ ਪੜ੍ਹਦੇ ਹੋ ਤੇ ਉਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਹੈਗੀ ਆ। ਘੱਟੋ ਘੱਟ ਅਸੀਂ ਚੌਂ ਪੰਜਾਂ ਬੰਦਿਆਂ 'ਚ ਬੈਠ ਕੇ ਉਹ ਗੱਲਾਂ ਦੱਸ ਕੇ ਉੱਥੇ ਯਾਨੀ ਕਿ ਕਮਿਊਨੀਕੇਸ਼ਨ ਜਿਹੜੀਆਂ ਸਕਿੱਲਸ ਹੁੰਦੀਆਂ ਹੈਗੀਆਂ ਉਹ ਵੀ ਸਾਡੀਆਂ ਇੰਪਰੂਵ ਹੁੰਦੀਆਂ ਹੈਗੀਆਂ। ਇਸ ਕਰਕੇ ਹਮੇਸ਼ਾ ਹੀ ਸਾਨੂੰ ਪੜ੍ਹਾਈ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈਗਾ ਤੇ ਜਿਹੜੀ ਸਿੱਖਿਆ ਹੁੰਦੀ ਹੈਗੀ ਆ, ਜਿਹੜੀਆਂ ਸਕਿੱਲਸ ਹੁੰਦੀਆਂ ਹੈਗੀਆਂ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਸੀਂ ਸਿੱਖਦੇ ਰਹੀਏ ਤੇ ਸਾਡੀ ਜਿਹੜੀ ਕੰਮ ਕਰਨ ਦੀ ਸਮਰੱਥਾ ਹੁੰਦੀ ਹੈਗੀ, ਸਾਡੀ ਜਿਹੜੀ ਗਰੋਥ ਹੈਗੀ ਆ ਉਹ ਹੁੰਦੀ ਰਹਿੰਦੀ। ਹਮੇਸ਼ਾ ਹੀ ਸਿੱਖਣ ਦੀ ਜਿਹੜੀ ਹੈਬਿਟ ਹੁੰਦੀ ਹੈਗੀ, ਆਦਤ ਹੁੰਦੀ ਹੈ, ਸਾਡੀ ਜ਼ਿੰਦਗੀ 'ਚ ਬਦਲਾਅ ਲਿਆ ਸਕਦੀ ਆ। ਸੈਕੰਡ ਜਿਹੜੀ ਚੀਜ਼ ਹੈਗੀ ਆ ਕਿ ਆਪਣੀ ਸਿਹਤ ਦਾ ਖਿਆਲ ਰੱਖਣਾ। ਅੱਜ ਕੱਲ੍ਹ ਦਾ ਜਿਹੜਾ ਭੱਜ ਦੌੜ ਦੀ ਜ਼ਿੰਦਗੀ ਆ, ਹਰੇਕ ਬੰਦੇ ਕੋਲ ਟਾਈਮ ਬਹੁਤ ਹੀ ਘੱਟ ਹੁੰਦਾ ਹੈਗਾ, ਉਹਦੇ ਕਰਕੇ ਜਿਹੜੀ ਜ਼ਿਆਦਾਤਰ ਲੋਕਾਂ ਦੀ ਜਿਹੜੀ ਫਿਜ਼ੀਕਲ ਐਕਟੀਵਿਟੀ ਵੀ ਘੱਟ ਜਾਂਦੀ ਆ ਤੇ ਖੁਰਾਕ ਦਾ ਵੀ ਧਿਆਨ ਨਹੀਂ ਰੱਖ ਪਾਉਂਦੇ, ਜਿਹਦੇ ਕਰਕੇ ਜਿਹੜਾ ਸਰੀਰਕ ਬਿਮਾਰੀਆਂ ਹੁੰਦੀਆਂ ਲੱਗਣ ਲੱਗ ਪੈਂਦੀਆਂ ਹੈਗੀਆਂ ਤੇ ਜਿਹੜੀ ਮਾਨਸਿਕ ਸਟ੍ਰੈਸ ਹੁੰਦੀ ਆ ਉਹ ਵੀ ਲੱਗਣ ਲੱਗ ਪੈਂਦੀ ਆ, ਤੇ ਜਿਹਦੇ ਨਾਲ ਪਰਿਵਾਰਕ ਰਿਸ਼ਤੇ, ਆਪਸੀ ਰਿਸ਼ਤਿਆਂ ਦੇ ਵਿੱਚ ਵੀ ਫਿੱਕ ਪੈਣਾ ਸ਼ੁਰੂ ਹੋ ਜਾਂਦਾ ਤੇ ਬਹੁਤ ਹੀ ਵੱਡਾ ਇਹ ਕਾਰਨ ਹੁੰਦਾ ਹੈਗਾ ਜਦੋਂ ਬੰਦਾ ਆਪਣਾ ਖਿਆਲ ਨਹੀਂ ਰੱਖਦਾ ਹੈਗਾ। ਅਗਰ ਤੁਸੀਂ ਆਪਣੀ ਫਿਜ਼ੀਕਲ ਐਕਟੀਵਿਟੀ ਦਾ, ਆਪਣੀ ਬੋਡੀ ਦਾ ਤੁਸੀਂ ਖਿਆਲ ਰੱਖੋਗੇ, ਆਪਣੀ ਮਾਨਸਿਕ ਜਿਹੜੀ ਤਣਾਅ ਹੁੰਦਾ ਉਹਨੂੰ ਮੈਨੇਜ ਕਰਨ ਦਾ ਖਿਆਲ ਰੱਖੋਗੇ ਤੇ ਤੁਹਾਡੀ ਜਿਹੜੀ ਜ਼ਿੰਦਗੀ ਬਦਲ ਸਕਦੀ ਹੈ। ਇਸ ਕਰਕੇ ਆਪਣੇ ਵਾਸਤੇ ਤੁਸੀਂ ਐਕਸਰਸਾਈਜ਼ ਕਰਨ ਵਾਸਤੇ ਵੀ ਟਾਈਮ ਕੱਢੋ ਤੇ ਚੰਗਾ ਖਾਣਾ ਖਾਣ ਦੀ ਆਦਤ ਪਾਓ। ਐਕਸਰਸਾਈਜ਼ ਦੇ ਵਿੱਚ ਤੁਸੀਂ ਜੋਗਿੰਗ ਕਰ ਸਕਦੇ ਆ, ਰਨਿੰਗ ਕਰ ਸਕਦੇ ਆ, ਵੇਟ ਟ੍ਰੇਨਿੰਗ ਕਰ ਸਕਦੇ ਆ, ਘਰੇਲੂ ਜਿਹੜਾ ਵਰਕਆਊਟ ਹੁੰਦਾ ਉਹ ਕਰ ਸਕਦੇ ਆ। ਖਾਣੇ ਦੇ ਵਿੱਚ ਵੱਧ ਤੋਂ ਵੱਧ ਜਿਹੜੀਆਂ ਫਰੂਟਸ ਐਂਡ ਵੈਜੀਟੇਬਲਸ, ਪ੍ਰੋਟੀਨ ਦੇ ਜਿਹੜਾ ਫੂਡ ਹੁੰਦਾ ਉਹ। ਅਗਰ ਇਨਸਾਨ ਦੀ ਜਿਹੜਾ ਸਰੀਰ ਹੈਗਾ ਸਿਹਤਮੰਦ ਹੋਵੇ ਤੇ ਜਿਹੜਾ ਮਨ ਹੁੰਦਾ ਆਪਣੇ ਆਪ ਹੀ ਸਿਹਤਮੰਦ ਹੋਣ ਲੱਗ ਪੈਂਦਾ, ਪੋਜ਼ੀਟਿਵ ਹੋਣ ਲੱਗ ਪੈਂਦਾ। ਅਗਰ ਕੋਈ ਇਨਸਾਨ ਚੰਗੀ ਪੋਜੀਸ਼ਨ ਤੇ ਵੀ ਹੈਗਾ, ਪੈਸਾ ਵੀ ਚੰਗਾ ਕਮਾ ਰਿਹਾ, ਲੇਕਿਨ ਉਹਨੂੰ ਕੋਈ ਬਿਮਾਰੀ ਹੋ ਗਈ ਆ, ਆਪਣੇ ਸਰੀਰ ਦਾ ਖਿਆਲ ਨਾ ਰੱਖਣ ਕਰਕੇ, ਖਾਣਾ ਪੀਣਾ ਨਾ ਸਹੀ ਹੋਣ ਕਰਕੇ, ਉਹਦੀ ਜਿਹੜੀ ਪੋਜੀਸ਼ਨ ਹੁੰਦੀ ਹੈਗੀ ਜਾਂ ਪੈਸੇ ਦਾ ਫਿਰ ਵਿਅਰਥ ਇੱਕ ਤਰ੍ਹਾਂ ਚੱਲ ਜਾਂਦਾ, ਕਿਉਂਕਿ ਜਿਹੜਾ ਤੰਦਰੁਸਤ ਸਰੀਰ ਹੁੰਦਾ ਉਹੀ ਜ਼ਿੰਦਗੀ ਦਾ ਚੰਗੀ ਤਰ੍ਹਾਂ ਮਜ਼ਾ ਲੈ ਸਕਦਾ ਹੈਗਾ। ਇਸ ਕਰਕੇ ਆਪਣੀ ਜ਼ਿੰਦਗੀ ਬਦਲਣ ਵਾਸਤੇ ਆਪਣੀ ਸਿਹਤ ਦਾ ਯਾਨੀ ਖਿਆਲ ਜ਼ਰੂਰ ਰੱਖੋ। ਅਗਲੀ ਜਿਹੜੀ ਆਦਤ ਆ ਹਰੇਕ ਇਨਸਾਨ ਨੂੰ ਪਾਉਣੀ ਚਾਹੀਦੀ, ਉਹ ਹੈਗੀ ਆ ਵੀ ਸਮੇਂ ਦਾ ਪ੍ਰੋਪਰ ਮੈਨੇਜਮੈਂਟ, ਸਮੇਂ ਦਾ ਪ੍ਰੋਪਰ ਇਸਤੇਮਾਲ ਕਰਨਾ ਆਉਣਾ ਚਾਹੀਦਾ ਹੈਗਾ। ਤੇ ਜ਼ਿਆਦਾਤਰ ਲੋਕ ਕੀ ਕਰਦੇ ਹੈਗੇ ਆ, ਜਿਹੜਾ ਟਾਈਮ ਜ਼ਿਆਦਾ ਵੇਸਟ ਕਰ ਦਿੰਦੇ ਆ ਤੇ ਜਦੋਂ ਟਾਈਮ ਹੱਥੋਂ ਨਿਕਲ ਜਾਂਦਾ ਤੇ ਬਾਅਦ ਵਿੱਚ ਖਾਲੀ ਠੂਠਾ ਹੱਥ ਵਿੱਚ ਰਹਿ ਜਾਂਦਾ, ਕਿਉਂਕਿ ਜਿਹੜਾ ਇੱਕ ਵਾਰੀ ਸਮਾਂ ਨਿਕਲ ਗਿਆ ਉਹ ਮੁੜ ਕੇ ਨਹੀਂ ਆਉਂਦਾ ਹੈਗਾ। ਇਸ ਕਰਕੇ ਆਪਣੇ ਸਮੇਂ ਦਾ ਪ੍ਰੋਪਰਲੀ ਇਸਤੇਮਾਲ ਕਰੋ। ਕੋਈ ਵੀ ਤੁਸੀਂ ਕੰਮ ਕਰਨਾ ਹੈਗਾ, ਉਹਦੀ ਪਹਿਲਾਂ ਦਿਨ ਸ਼ੁਰੂਆਤ ਹੁੰਦੇ ਹੀ ਉਹਦੀ ਰੂਟੀਨ ਹੋਣੀ ਚਾਹੀਦੀ ਤੁਹਾਡੇ ਕੋਲ ਵੀ ਅੱਜ ਮੈਂ ਇਹ ਇਹ ਕੰਮ ਕਰਨੇ ਆ, ਤੇ ਉਹਨਾਂ ਨੂੰ ਪ੍ਰੋਪਰ ਮੈਨੇਜ ਤਰੀਕੇ ਨਾਲ ਕਰਨਾ ਚਾਹੀਦਾ ਆ। ਤੇ ਕੋਈ ਵੱਡਾ ਕੰਮ ਹੋਵੇ ਤੇ ਉਹਨੂੰ ਛੋਟੇ-ਛੋਟੇ ਹਿੱਸਿਆਂ ਦੇ ਵਿੱਚ ਵੰਡ ਕੇ, ਪਾਰਟੀਸ਼ਨ ਕਰਕੇ ਉਹਦਾ ਇਸ ਤਰੀਕੇ ਨਾਲ ਕਰਨਾ ਚਾਹੀਦਾ ਹੈਗਾ। ਤੇ ਜ਼ਿਆਦਾਤਰ ਲੋਕ ਕੀ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਟਾਈਮ ਗਵਾ ਲਿਆ, ਕੋਈ ਰੌਣਕ ਮੇਲਾ ਦੇਖ ਲਿਆ, ਕੋਈ ਇੱਦਾਂ ਪੁੱਠੀਆਂ ਸਿੱਧੀਆਂ ਵੀਡੀਓਜ਼ ਦੇਖ ਲਈਆਂ। ਜਿਹੜੀ ਸੋਸ਼ਲ ਮੀਡੀਆ ਦੀ ਅਟਰੈਕਸ਼ਨ ਹੁੰਦੀ ਹੈਗੀ, ਉਹ ਬੰਦੇ ਦੇ ਗੋਲ ਤੋਂ ਡਿਸਟਰੈਕਟ ਕਰ ਦਿੰਦੀ ਹੈਗੀ ਆ। ਜਿਹੜੀ ਬੰਦੇ ਦੀ ਆਊਟਪੁੱਟ ਨਿਕਲਣੀ ਹੈਗੀ ਆ ਸਾਰੀ ਜ਼ਿੰਦਗੀ ਦੀ ਕਹਿ ਲਈਏ, ਡੇਲੀ ਦੀ ਕਹਿ ਲਈਏ, ਉਹਦੇ ਵਿੱਚ ਕਮੀ ਆ ਜਾਂਦੀ ਹੈ ਤੇ ਬੰਦਾ ਆਪਣੇ ਜਿਹੜੇ ਟਾਰਗੇਟ ਹੈਗੇ ਉਹ ਤੋਂ ਵਿਘਨ ਇੱਕ ਤਰ੍ਹਾਂ ਯਾਨੀ ਕਿ ਪੈ ਜਾਂਦਾ ਹੈ। ਤੇ ਸੋਸ਼ਲ ਮੀਡੀਆ ਤੇ ਤੁਸੀਂ ਜਿਹੜਾ ਬੇਕਾਰ ਜਿਹੜਾ ਟਾਈਮ ਵੇਸਟ ਕਰਦੇ ਹੈਗੇ ਆ, ਉਹਦੇ ਨਾਲ ਬਿਹਤਰ ਹੁੰਦਾ ਕਿ ਟਾਈਮ ਨੂੰ ਮੈਨੇਜ ਕਰਕੇ ਕੁਝ ਚੰਗੀਆਂ ਵੀਡੀਓਜ਼ ਹੀ ਦੇਖੋ। ਜਿਹੜਾ ਇੰਟਰਟੇਨਮੈਂਟ ਹੈਗਾ ਸੋਸ਼ਲ ਮੀਡੀਆ ਤੇ, ਫੇਸਬੁੱਕ, ਇੰਸਟਾਗ੍ਰਾਮ ਤੇ, YouTube ਤੇ ਦਿਖਾਇਆ ਜਾਂਦਾ ਹੈਗਾ, ਤੇ ਉਹਨਾਂ ਚੀਜ਼ਾਂ ਦੀ ਬੰਦੇ ਨੂੰ ਆਦਤ ਪੈ ਜਾਂਦੀ ਹੈਗੀ ਆ, ਡੋਪਾਮਾਈਨ ਰਿਲੀਜ਼ ਹੋਣ ਲੱਗ ਪੈਂਦਾ ਉਸ ਅਟਰੈਕਸ਼ਨ ਕਰਕੇ, ਜਿਹਨੂੰ ਆਪਾਂ ਡਿਸਟਰੈਕਸ਼ਨ ਕਹਿ ਸਕਦੇ ਹਾਂ, ਤੇ ਉਹ ਜਿਹੜਾ ਟਾਈਮ ਨੂੰ ਵੇਸਟ ਕਰਨ ਦਾ ਬਹੁਤ ਹੀ ਇੱਕ ਵੱਡਾ ਕਾਰਨ ਬਣਦਾ ਹੈਗਾ। ਤੇ ਸਮੇਂ ਨੂੰ ਮੈਨੇਜ ਕਰਨਾ ਸਿੱਖੋ ਵੀ ਕਿੱਦਾਂ ਤੁਸੀਂ ਆਪਣੇ ਸਹੀ ਸਮੇਂ ਦੀ ਯੂਟਿਲਾਈਜੇਸ਼ਨ ਕਰ ਸਕਦੇ ਆ, ਤੇ ਇਸ ਦੇ ਨਾਲ ਤੁਹਾਡੀ ਜ਼ਿੰਦਗੀ 'ਚ ਬਹੁਤ ਹੀ ਵੱਡਾ ਬਦਲਾਅ ਆਵੇਗਾ। ਅਗਲੀ ਜਿਹੜੀ ਗੱਲ ਹੈਗੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾਉਣੀ ਹੈਗੀ ਆ, ਉਹ ਹੈਗੀ ਕਿ ਧਿਆਨ ਲਗਾਓ, ਮੈਡੀਟੇਸ਼ਨ ਕਰੋ ਤੇ ਆਪਣੇ ਮਨ ਨੂੰ ਸੰਤੁਲਿਤ ਰੱਖੋ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਭੱਜ ਦੌੜ ਦੀ ਜ਼ਿੰਦਗੀ ਹੈਗੀ, ਉਹਦੇ ਵਿੱਚ ਸਟ੍ਰੈਸਫੁਲ ਲਾਈਫ ਹੁੰਦੀ ਹੈਗੀ, ਜਿਹੜਾ ਮਨ ਅਸੰਤੁਲਨ ਹੋ ਜਾਂਦਾ ਹੈਗਾ, ਜਿਹੜਾ ਕਿ ਮਾਨਸਿਕ ਪ੍ਰੋਬਲਮਸ ਤੇ ਸਰੀਰਕ ਪ੍ਰੋਬਲਮਸ ਨੂੰ ਕ੍ਰੀਏਟ ਕਰਦਾ ਹੈਗਾ। ਉਹਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਵੀ ਲੱਗ ਜਾਂਦੀਆਂ ਹੈਗੀਆਂ, ਬੰਦੇ ਨੂੰ ਨੀਂਦ ਨਹੀਂ ਆਉਂਦੀ ਹੈਗੀ, ਕੰਮਕਾਜ ਦੇ ਵਿੱਚ ਵੀ ਪ੍ਰੋਬਲਮ ਆਉਣ ਲੱਗ ਪੈਂਦੀ ਹੈ, ਆਪਸੀ ਰਿਸ਼ਤਿਆਂ ਦੇ ਵਿੱਚ ਬੰਦੇ ਨੂੰ ਗੁੱਸਾ ਜ਼ਿਆਦਾ ਆਉਂਦਾ ਹੈਗਾ ਤੇ ਇੰਟਰਨਲੀ ਵੀ ਬੰਦਾ ਵੀਕ ਹੋਣ ਲੱਗ ਪੈਂਦਾ। ਇਸ ਕਰਕੇ ਜਿਹੜੀ ਮੈਡੀਟੇਸ਼ਨ ਯਾਨੀ ਕਿ ਧਿਆਨ ਲਗਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈਗਾ। ਇਹਨੂੰ ਸ਼ੁਰੂਆਤ ਕਰਨ ਵਾਸਤੇ ਤੁਸੀਂ 10-15 ਮਿੰਟ ਵਾਸਤੇ ਅਰਲੀ ਮਾਰਨਿੰਗ ਉੱਠ ਕੇ ਆਪਣਾ ਧਿਆਨ ਲਗਾਓ। ਵੈਸੇ ਤਾਂ ਆਪਾਂ ਕੋਈ ਵੀ ਜਿਹੜਾ ਦਿਨ ਦਾ ਟਾਈਮ ਹੁੰਦਾ ਉਦੋਂ ਧਿਆਨ ਲਗਾ ਸਕਦੇ ਹਾਂ। ਉਹਨਾਂ ਇੱਕ ਸਾਨੂੰ ਹੈਬਿਟ ਕ੍ਰੀਏਟ ਹੁੰਦੀ ਹੈਗੀ ਆਪਣੇ ਮਨ ਨੂੰ ਕੰਟਰੋਲ ਦੇ ਵਿੱਚ ਰੱਖਣ ਦੀ, ਸੰਤੁਲਨ ਰੱਖਣ ਦੀ, ਤੇ ਜਿਹਦੇ ਨਾਲ ਵਰਕ ਐਂਡ ਲਾਈਫ ਦਾ ਜਿਹੜਾ ਬੈਲੈਂਸ ਵੀ ਅਸੀਂ ਬਣਾ ਸਕਦੇ ਹਾਂ। ਤੇ ਬਹੁਤ ਹੀ ਇਹ ਜ਼ਰੂਰੀ ਗੱਲ ਹੁੰਦੀ ਹੈ ਕਿ ਹਰ ਰੋਜ਼ ਆਪਣੇ ਮਨ ਨੂੰ ਸੰਤੁਲਨ ਰੱਖਣ ਲਈ ਧਿਆਨ ਯਾਨੀ ਕਿ ਮੈਡੀਟੇਸ਼ਨ ਜ਼ਰੂਰ ਕਰੋ। ਇਹਦੇ ਨਾਲ ਵੀ ਜ਼ਿੰਦਗੀ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ। ਪੰਜਵੀਂ ਜਿਹੜੀ ਗੱਲ ਹੈਗੀ ਆਪਣੀ ਜ਼ਿੰਦਗੀ ਵਿੱਚ ਅਪਣਾਉਣੀ, ਇੱਕ ਹੈਬਿਟ ਬਣਾਉਣੀ ਹੈਗੀ ਆ ਕਿ ਤੁਸੀਂ ਆਪਣਾ ਟਾਰਗੇਟ ਜ਼ਰੂਰ ਨਿਸ਼ਚਿਤ ਕਰਨਾ ਹੈਗਾ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੀ ਕਰਨਾ ਚਾਹੁੰਦੇ ਹੋ। ਇੱਦਾਂ ਨਹੀਂ ਹੈਗਾ ਜਸਟ ਰੋਟੀ ਪਾਣੀ ਖਾ ਲਿਆ ਜਾਂ ਪੈਸੇ ਕਮਾ ਲਏ ਇਕੱਲੇ, ਇਹ ਟਾਰਗੇਟ ਨਹੀਂ ਹੁੰਦਾ ਹੈਗਾ। ਤੁਸੀਂ ਕੀ ਬਣਨਾ ਚਾਹੁੰਦੇ ਹੋ, ਜੇ ਤੁਸੀਂ ਪੈਸੇ ਵੀ ਕਮਾਉਣੇ ਹੈਗੇ ਵੀ ਕਿੰਨੇ ਪੈਸੇ ਕਮਾਉਣੇ ਚਾਹੁੰਦੇ ਹੋ, ਲੱਖ ਰੁਪਇਆ ਮਹੀਨੇ ਦਾ, 2 ਲੱਖ, 5 ਲੱਖ ਰੁਪਇਆ ਮਹੀਨੇ ਦਾ, ਉਹ ਇੱਕ ਟਾਰਗੇਟ ਹੋਣਾ ਚਾਹੀਦਾ। ਤੇ ਜਿਹੜਾ ਇਹ ਟਾਰਗੇਟ ਹੁੰਦਾ ਹੈਗਾ ਇੱਕੋ ਵਾਰੀ 'ਚ ਨਹੀਂ ਆਪਣਾ ਮਿਲ ਜਾਂਦਾ ਹੈਗਾ, ਇਹਨੂੰ ਛੋਟੇ ਛੋਟੇ ਹਿੱਸਿਆਂ ਦੇ ਵਿੱਚ ਬੰਦੇ ਨੂੰ ਵੰਡਣਾ ਚਾਹੀਦਾ। ਪਹਿਲਾਂ ਅਗਰ ਤੁਸੀਂ ਜ਼ਿਆਦਾਤਰ ਇਹੀ ਹੁੰਦਾ ਵੀ ਪੈਸੇ ਜ਼ਿਆਦਾ ਕਮਾਉਣੇ ਆ, ਅਸੀਂ ਮਹੀਨੇ ਦੇ 10,000 ਰੁਪਏ ਕਮਾਉਣੇ ਆ, ਹੌਲੀ ਹੌਲੀ ਆਪਾਂ 20 'ਤੇ ਪਹੁੰਚ ਗਏ, 50 'ਤੇ ਪਹੁੰਚ ਗਏ, ਤੇ ਇਨਸਾਨ ਜਿਹੜਾ ਇੱਕ ਵਾਰੀ ਵਿੱਚ ਹੀ ਸਫਲ ਨਹੀਂ ਹੋ ਜਾਂਦਾ ਹੈਗਾ। ਤੇ ਹੌਲੀ ਹੌਲੀ ਸਟੈਪ ਬਾਏ ਸਟੈਪ ਬੰਦੇ ਨੂੰ ਚੱਲਣਾ ਪੈਂਦਾ ਹੈਗਾ। ਜਿਹੜੇ ਆਪਣੇ ਟਾਰਗੇਟਸ ਹੁੰਦੇ ਉਹਨਾਂ ਨੂੰ ਛੋਟੇ ਛੋਟੇ ਹਿੱਸਿਆਂ ਦੇ ਵਿੱਚ ਵੰਡ ਲਓ ਤੇ ਅਸਫਲਤਾ ਤੋਂ ਘਬਰਾਉਣਾ ਨਹੀਂ ਹੁੰਦਾ ਹੈਗਾ। ਤੇ ਪੇਸ਼ੈਂਸ ਯਾਨੀ ਕਿ ਬਹੁਤ ਹੀ ਰੱਖਣੀ ਜ਼ਰੂਰੀ ਹੁੰਦੀ ਹੈਗੀ ਹੈ ਜ਼ਿੰਦਗੀ ਦੇ ਵਿੱਚ, ਕੋਈ ਵੀ ਜਿਹੜਾ ਟਾਰਗੇਟ ਹੈਗਾ ਉਹਨੂੰ ਅਚੀਵ ਕਰਨ। ਜਿਹੜੀਆਂ ਆਪਣੀਆਂ ਅਸਫਲਤਾਵਾਂ ਹੁੰਦੀਆਂ, ਨਾਕਾਮਯਾਬੀਆਂ ਹੁੰਦੀਆਂ, ਉਹਨਾਂ ਤੋਂ ਹਮੇਸ਼ਾ ਹੀ ਸਿੱਖਦੇ ਰਹੋ, ਤੋਂ ਡਰੋ ਨਾ, ਅਗਰ ਤੁਸੀਂ ਕਿਸੇ ਕੰਮ ਦੇ ਵਿੱਚ ਫੇਲ ਹੋ ਗਏ, ਉਹਨੂੰ ਸਿੱਖੋ ਵੀ ਉਸ ਕੰਮ ਦੇ ਵਿੱਚ ਆਪਾਂ ਫੇਲ ਕਿਉਂ ਹੋਏ ਹੈਗੇ ਆ, ਇਹਦੇ ਵਿੱਚ ਕੀ ਇੰਪਰੂਵਮੈਂਟ ਕਰਨ ਦੀ ਲੋੜ ਹੈਗੀ ਹੈ, ਤੇ ਉਹ ਚੀਜ਼ਾਂ ਸਿੱਖ ਕੇ ਅਸੀਂ ਦੁਬਾਰਾ ਉਸ ਕੰਮ ਨੂੰ ਕਰ ਸਕਦੇ ਹਾਂ ਤੇ ਹੌਲੀ ਹੌਲੀ ਮਿਹਨਤ ਦੇ ਨਾਲ ਤੇ ਪੇਸ਼ੈਂਸ ਦੇ ਨਾਲ ਆਪਾਂ ਉਹ ਜਿਹੜਾ ਟਾਰਗੇਟ ਹੈਗਾ ਜ਼ਿੰਦਗੀ ਵਿੱਚ ਅਚੀਵ ਕਰ ਸਕਦੇ ਹਾਂ। ਦੋਸਤੋ, ਇਹ ਸੀ ਪੰਜ ਗੱਲਾਂ ਜਿਹੜੀਆਂ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਆ, ਆਪਣਾ ਜਿਹੜਾ ਜੀਵਨ ਹੈਗਾ ਉਹਨੂੰ ਖੁਸ਼ਹਾਲ ਕਰ ਸਕਦੇ ਆ, ਆਪਾਂ ਨੂੰ ਫਿਜ਼ੀਕਲੀ ਤੇ ਮੈਂਟਲੀ ਵੀ ਫਿੱਟ ਹੋ ਸਕਦੇ ਆ। ਤੇ ਆਸ ਕਰਦਾ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਆ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।